ਅਗਲੀ ਖਬਰ ਅਮਰੀਕਾ ਵਿੱਚ ਭਾਰਤੀ ਮਾਂ ਵੱਲੋਂ ਆਪਣੇ ਹੀ ਦੋ ਬੱਚਿਆਂ ਦੇ ਕਥਿਤ ਤੌਰ ਤੇ ਕੀਤੇ ਕਤਲ ਨਾਲ ਸੰਬੰਧਿਤ ਹੈ। ਜੀ ਹਾਂ, ਅਮਰੀਕਾ ਵਿੱਚ ਭਾਰਤੀ ਔਰਤ ਨੂੰ ਕਲਯੁਗੀ ਮਾਂ ਦੱਸਿਆ ਜਾ ਰਿਹਾ ਹੈ, ਜਿਸ ਨੇ ਹੌਲਨਾਕ ਵਾਰਦਾਤ ਨੂੰ ਅੰਜਾਮ ਦਿੰਦਿਆਂ ਕਥਿਤ ਤੌਰ ਤੇ ਆਪਣੇ ਹੀ ਬੱਚਿਆਂ ਦਾ ਕਤਲ ਕਰ ਦਿੱਤਾ। ਨਿਊ ਜਰਸੀ ਸੂਬੇ ਦੇ ਹਿਲਸਬਰੋ ਇਲਾਕੇ ਵਿੱਚ ਵਾਪਰੀ ਵਾਰਦਾਤ ਮਗਰੋਂ ਪੈਂਤੀ ਸਾਲ ਦੀ Priyatharsini Natarajan ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਪਤੀ ਨੇ ਹੀ ਪੁਲਿਸ ਨੂੰ ਸੱਦਿਆ। ਪ੍ਰਿਆਦਰਸ਼ਨੀ ਦੇ ਪਤੀ ਨੇ ਪੁਲਿਸ ਨੂੰ ਦੱਸਿਆ ਕਿ ਉਹ ਕੰਮ ਤੋਂ ਘਰ ਪਰਤਿਆ ਤਾਂ ਪੰਜ ਸਾਲ ਅਤੇ ਸੱਤ ਸਾਲ ਦੇ ਬੱਚੇ ਬੇਹੋਸ਼ ਮਿਲੇ ਅਤੇ ਸੰਭਾਵਿਤ ਤੌਰ ਤੇ ਪ੍ਰਿਆਦਰਸ਼ਨੀ ਨੇ ਹੀ ਇਹਨਾਂ ਨੂੰ ਕੁਝ ਕੀਤਾ। ਉਧਰ ਹਿਲਸਬਰੋ ਟਾਊਨਸ਼ਿਪ ਪੁਲਿਸ ਨੇ ਦੱਸਿਆ ਕਿ ਮੌਕੇ ਤੇ ਪੁੱਜੇ ਪੈਰਾਮੈਡਿਕਸ ਵੱਲੋਂ ਬੱਚਿਆਂ ਨੂੰ ਹੋਸ਼ ਵਿੱਚ ਲਿਆਉਣ ਦਾ ਯਤਨ ਕੀਤਾ ਗਿਆ, ਪਰ ਬਹੁਤ ਦੇਰ ਹੋ ਚੁੱਕੀ ਸੀ ਅਤੇ ਦੋਹਾਂ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਬੱਚਿਆਂ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਪੁਲਿਸ ਨੇ Priyatharsini Natarajan ਨੂੰ ਹੱਥਕੜੀਆਂ ਲਾਉਂਦਿਆਂ ਸਮਰਸੈਟ ਕਾਉਂਟੀ ਦੇ ਪ੍ਰੋਸੀਕਿਊਟਰਸ ਦਫ਼ਤਰ ਵਿੱਚ ਪੇਸ਼ ਕੀਤਾ, ਜਿੱਥੇ ਉਸ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ਾਂ ਸਣੇ ਗੈਰ ਕਾਨੂੰਨੀ ਮਕਸਦ ਲਈ ਹਥਿਆਰ ਰੱਖਣ ਦਾ ਦੋਸ਼ ਆਇਦ ਕੀਤਾ ਗਿਆ ਹੈ। ਪ੍ਰਿਆਦਰਸ਼ਨੀ ਕੋਲੋਂ ਬਰਾਮਦ ਹਥਿਆਰ ਦੀ ਕਿਸਮ ਬਾਰੇ ਪੁਲਿਸ ਜਾਂ ਪ੍ਰੋਸੀਕਿਊਟਰਸ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਪ੍ਰਿਆਦਰਸ਼ਨੀ ਦੇ ਡਾਕਟਰੀ ਮੁਆਇਨੇ ਦੌਰਾਨ ਉਸ ਦੀ ਗਰਦਨ ਤੇ ਲਾਲ ਝਰੀਟਾਂ ਨਜ਼ਰ ਆਈਆਂ, ਜੋ ਸੰਭਾਵਿਤ ਤੌਰ ਤੇ ਬੱਚਿਆਂ ਵੱਲੋਂ ਕੀਤੇ ਸੰਘਰਸ਼ ਦੌਰਾਨ ਪਈਆਂ। ਉਧਰ ਦਿਲ ਕੰਬਾਊ ਵਾਰਦਾਤ ਸਾਹਮਣੇ ਆਉਣ ਮਗਰੋਂ ਨਟਰਾਜਨ ਪਰਿਵਾਰ ਦੇ ਗੁਆਂਢੀਆਂ ਵਿੱਚ ਸਹਿਮ ਦਾ ਮਾਹੌਲ ਹੈ, ਜਿਨ੍ਹਾਂ ਦੇ ਬੱਚੇ ਅਕਸਰ ਹੀ ਨਟਰਾਜਨ ਪਰਿਵਾਰ ਦੇ ਬੱਚਿਆਂ ਨਾਲ ਖੇਡਦੇ ਸਨ। ਦੋਵੇਂ ਬੱਚੇ ਸਨੀਮੀਡ ਐਲੀਮੈਂਟਰੀ ਸਕੂਲ ਵਿੱਚ ਪੜ੍ਹਦੇ ਸਨ, ਜਿਨ੍ਹਾਂ ਦੇ ਸਦੀਵੀ ਵਿਛੋੜੇ ਨੂੰ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ ਜਾ ਰਿਹਾ ਹੈ। ਹਿਲਸਬਰੋ ਕਾਉਂਟੀ ਦੇ ਸੁਪਰਿੰਟੈਂਡੈਂਟ ਮਾਈਕ ਵੋਲਪ ਨੇ ਕਿਹਾ ਕਿ ਇਹ ਤਰਾਸਦੀ ਨੂੰ ਬਿਆਨ ਕਰਨਾ ਮੁਸ਼ਕਲ ਹੈ। ਦੋਵੇਂ ਬੱਚੇ ਹਮੇਸ਼ਾ ਸਾਡੇ ਦਿਲਾਂ ਵਿੱਚ ਰਹਿਣਗੇ। ਦੱਸ ਦਈਏ ਕਿ ਦੂਹਰੇ ਕਤਲਕਾਂਡ ਦੀ ਪੜਤਾਲ ਵਿੱਚ Somerset County Prosecutors Office Major Crimes Unit, Crime Scene Investigation Unit ਅਤੇ ਨਿਊ ਜਰਸੀ ਦੇ ਨਾਰਦਰਨ ਰੀਜਨਲ ਮੈਡੀਕਲ ਐਗਜ਼ਾਮੀਨਰ ਦਫ਼ਤਰ ਨਾਲ ਸੰਬੰਧਿਤ ਮਾਹਰਾਂ ਵੱਲੋਂ ਹਿਲਸਬਰੋ ਟਾਊਨਸ਼ਿਪ ਪੁਲਿਸ ਦੇ ਡਿਟੈਕਟਿਵਜ਼ ਨੂੰ ਮੁਕੰਮਲ ਸਹਿਯੋਗ ਦਿੱਤਾ ਜਾ ਰਿਹਾ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਵਾਰਦਾਤ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਨੌਂ ਜ਼ੀਰੋ ਅੱਠ ਦੋ ਇੱਕ ਤਿੰਨ ਇਕਹੱਤਰ ਸੌ ਜਾਂ ਨੌਂ ਜ਼ੀਰੋ ਅੱਠ ਤਿੰਨ ਉਣਹੱਤਰ ਤਰਤਾਲੀ ਤੇਈ ਤੇ ਸੰਪਰਕ ਕੀਤਾ ਜਾ ਸਕਦਾ ਹੈ। ਚੇਤੇ ਰਹੇ ਕਿ ਜਨਵਰੀ ਦੋ ਹਜ਼ਾਰ ਤੇਈ ਵਿੱਚ ਪੈਂਤੀ ਸਾਲ ਦੀ ਲਿੰਡਜ਼ੇ ਕਲੈਂਸੀ ਨੂੰ ਆਪਣੇ ਤਿੰਨ ਬੱਚਿਆਂ ਦਾ ਕਤਲ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ ਅਤੇ ਹਾਲ ਹੀ ਵਿੱਚ ਕਲੈਂਸੀ ਵਿਰੁੱਧ ਮੁਕੱਦਮਾ ਸ਼ੁਰੂ ਹੋ ਚੁੱਕਾ ਹੈ। Bureau report, Hamdard T V.